ਦੋਸਤੋ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਵੀ ਜ਼ਿੰਦਗੀ 'ਚ ਕਦੇ ਵੀ ਨਿਰਾਸ਼ ਨਹੀਂ ਹੋਣਾ। ਜ਼ਿੰਦਗੀ ਹਮੇਸ਼ਾ ਖੁਸ਼ ਰਹਿਣ ਦਾ ਤਰੀਕਾ ਕੀ ਹੈ? ਮੈਂ ਦੇਖਿਆ ਕਈ ਵਾਰ ਆਪਾਂ ਨਾ ਇਹ ਕਿਸਮਤ ਨਾਲ ਹੀ ਝੁਰਦੇ ਰਹਿੰਦੇ ਹਾਂ ਵੀ ਸਾਨੂੰ ਆਹ ਨਹੀਂ ਦਿੱਤਾ ਪਰਮਾਤਮਾ ਨੇ, ਸਾਡੇ ਕੋਲ ਜੇ ਆਹ ਹੁੰਦਾ ਸੀ, ਐਂ ਹੋਣਾ ਸੀ, ਲੋਕਾਂ ਨੂੰ ਦੇਖ ਦੇਖ ਕੇ। ਇੱਕ ਸਿੰਪਲ ਜਿਹੀ ਗੱਲ ਆ ਵੀ ਯਾਰ, ਜਿਹੜੀ ਸਕੂਨ ਦੀ ਪਰਿਵਾਰਕ ਜ਼ਿੰਦਗੀ ਆ ਨਾ, ਇਹ ਮਿਹਨਤ ਨਾਲ ਹੀ ਮਿਲਦੀ ਆ। ਇੱਥੇ ਮੈਂ ਲੋਕਾਂ ਕੋਲੇ ਦੇਖਿਆ ਵੀ ਅਰਬਾਂ ਖਰਬਾਂ ਰੁਪਇਆ ਹੁੰਦਾ, ਪਰ ਉਹਨਾਂ ਦਾ ਪਰਿਵਾਰ 'ਚ ਕੋਈ ਸਕੂਨ ਨਹੀਂ, ਭੱਜ ਦੌੜ, ਕਿਸੇ ਨਾਲ ਪਿਆਰ ਨਹੀਂ, ਦੋ ਮਿੰਟ ਬੈਠਣ ਦਾ ਸਮਾਂ ਨਹੀਂ, ਨਾ ਹੀ ਉਹਨਾਂ ਨੂੰ ਫਿਰ ਚੈਨ ਦੀ ਨੀਂਦ ਆਉਂਦੀ ਆ, ਕਿਉਂਕਿ ਪੈਸੇ ਦੀ ਭੱਜ ਦੌੜ ਇੰਨੀ ਬਣਾ ਲਈ ਜਾਂਦੀ ਹੈ ਜ਼ਿੰਦਗੀ 'ਚ। ਪਰ ਮੈਂ ਇੱਥੇ ਆ ਪਰਿਵਾਰ ਦੇਖਿਆ ਇੱਕ, ਇਹ ਪ੍ਰਵਾਸੀ ਰਾਜਸਥਾਨ ਤੋਂ ਆ, ਇਹਨਾਂ ਕੋਲੇ ਆਪਣਾ ਘਰ ਵੀ ਹੈ ਨਹੀਂ, ਪਰ ਫਿਰ ਵੀ ਕਿਵੇਂ ਦੇਖੋ ਇਹ ਆਪਦੀ ਮਿਹਨਤ ਨਾਲ ਰਾਜਸਥਾਨ ਤੋਂ ਆਪਣੇ ਖੰਜੂਰਾਂ ਦੇ ਟਾਹਣੀਆਂ ਲਿਆ ਕੇ ਉਹਨਾਂ ਦੇ ਪੱਤਿਆਂ ਨਾਲ ਝਾੜੂ ਬਣਾ ਬਣਾ ਵੇਚਦੇ ਨੇ। ਕਹਿੰਦੇ ਛੇ ਮਹੀਨੇ ਅਸੀਂ ਇੱਥੇ ਬੈਠੇ ਰਹਿੰਦੇ ਹਾਂ, ਫਿਰ ਉਦੋਂ ਬਾਅਦ ਜਾ ਕੇ ਉੱਥੇ ਉੱਥੇ ਫਿਰ ਭਾਂਡਿਆਂ ਦਾ ਕੰਮ ਸ਼ੁਰੂ ਕਰ ਲੈਂਦੇ ਆ। ਮੈਂ ਤੁਹਾਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਆਪਾਂ ਤੋਂ ਥੱਲੇ ਵੀ ਬਹੁਤ ਦੁਨੀਆ ਵਾ, ਕਿਸੇ ਨੂੰ ਦੇਖ ਕੇ ਕਦੇ ਵੀ ਨਿਰਾਸ਼ ਨਹੀਂ ਹੋਣਾ। ਤੁਸੀਂ ਸ਼ੁਕਰ ਕਰਿਆ ਕਰੋ ਪਰਮਾਤਮਾ ਨੇ ਤੁਹਾਨੂੰ ਤੁਹਾਨੂੰ ਰਹਿਣ ਲਈ ਘਰ ਦਿੱਤਾ, ਠੀਕ ਆ। ਲੋਕਾਂ ਕੋਲ ਤਾਂ ਇਹ ਵੀ ਹੈ ਨਹੀਂ ਗਾ। ਕਈ ਇੱਥੇ ਮੈਂ ਦੇਖਿਆ ਵਿਚਾਰੇ ਵੀਰਾਂ ਦੇ ਬਚਪਨ ਤੋਂ ਹੀ ਲੱਤਾਂ ਨਹੀਂ ਹੁੰਦੀਆਂ, ਬਾਹਾਂ ਨਹੀਂ ਹੁੰਦੀਆਂ। ਪਰਮਾਤਮਾ ਦਾ ਸ਼ੁਕਰ ਕਰਿਆ ਕਰੋ, ਤੁਹਾਨੂੰ ਇੰਨਾ ਸੋਹਣਾ ਸਰੀਰ ਦਿੱਤਾ, ਲੱਤਾਂ ਬਾਹਾਂ ਦਿੱਤੀਆਂ ਨੇ। ਆਪਾਂ ਕੋਈ ਵੀ ਕੰਮ ਕਾਰ ਕਰਕੇ, ਮਿਹਨਤ ਕਰਕੇ ਜ਼ਿੰਦਗੀ 'ਚ ਕੁਛ ਵੀ ਪਾ ਸਕਦੇ ਹਾਂ। ਸਭ ਤੋਂ ਮੇਨ ਗੱਲ ਆ ਸਬਰ ਦੀ। ਆਹ ਦੇਖੋ, ਆਹ ਪਰਿਵਾਰ ਨੂੰ ਵੀ ਕਿੰਨਾ ਸਬਰ ਆ, ਕਿਵੇਂ ਟੈਂਪਰੇਲੀ ਚੁੱਲ੍ਹਾ ਬਣਾ ਕੇ ਉਹ ਮਾਤਾ ਇਹਨਾਂ ਦੀ ਚਾਹ ਬਣਾਉਣ ਲੱਗੀ ਆ ਅਤੇ ਪਿੱਛੇ ਉਹਨਾਂ ਦਾ ਪਰਿਵਾਰ ਪਿਆ ਆਰਾਮ ਨਾਲ ਸੁੱਤੇ, ਦਿਨ ਚੜ੍ਹਿਆ ਹੋਇਆ, ਕੋਈ ਟੈਨਸ਼ਨ ਨਹੀਂ, ਗਿਲਾ ਨਹੀਂ ਕੋਈ ਉਹਨਾਂ ਦੇ ਚਿਹਰਿਆਂ 'ਤੇ। ਇਸ ਨੂੰ ਕਹਿੰਦੇ ਆ ਸਬਰ ਦੀ ਅਤੇ ਮਿਹਨਤ ਦੀ ਜ਼ਿੰਦਗੀ।